ਚਿੱਟੇ ਦੀਆਂ ਵੇਚੇ ਪੁੜੀਆਂ, ਲਾਂਭੇ ਮੈਨੂੰ ਦਿੰਦੀਆਂ ਬੁੜੀਆਂ।
ਹੂੰ।
ਚਿੱਟੇ ਦੀਆਂ ਵੇਚੇ ਪੁੜੀਆਂ, ਲਾਂਭੇ ਮੈਨੂੰ ਦਿੰਦੀਆਂ ਬੁੜੀਆਂ। ਕਿਹਦੀ ਗੱਲ ਮੰਨਾਂ ਵੇ, ਪੈਸੇ ਦੇ ਲਾਲਚ ਦੇ ਵਿੱਚ ਹੋਇਆ ਫਿਰੇ ਅੰਨਾ ਵੇ, ਪੈਸੇ ਦੇ ਲਾਲਚ ਦੇ ਵਿੱਚ। ਮੈਂ ਭਗਵੰਤ ਮਾਨ ਦੀ ਨੀਤੀ ਤੋਂ ਮੈਂ ਖੁਸ਼ ਹਾਂ।
ਹੋਣਾ।
ਉਹਨੇ ਜਦ ਮੁਹਿੰਮ ਛੇੜਿਆ ਇਹ, ਅਸੀਂ ਤਾਂ ਹੀ ਗਾਇਆ ਵੀ ਉਹਦੇ ਤੱਕ ਸੁਨੇਹਾ ਵੀ ਪਹੁੰਚ ਜੇ, ਉਹ ਸਾਡੇ ਨਹੀਂ ਵੀ ਝਾਕ ਲਿਆ ਯਾਰ ਵੀ ਮੇਰੇ ਮਗਰ ਕੋਈ ਬੰਦੇ ਮੈਨੂੰ ਚੰਗਾ ਵੀ ਕਹਿੰਦੇ ਆ।
ਹੂੰ। ਠੀਕ ਹੈ। ਠੀਕ ਹੈ।
ਮਾੜਾ ਕਹਿਣ ਵਾਲੇ ਤਾਂ ਬਹੁਤ ਉਹਨੂੰ, ਪਰ ਉਹ ਗੌਲਦਾ ਨਹੀਂ ਇਸ ਗੱਲ ਨੂੰ ਵੀ ਮੈਨੂੰ ਕਹੀ ਜਾਂਦੇ ਆ।
ਹੂੰ ਹੂੰ। ਠੀਕ ਹੈ।
ਅਸੀਂ ਫਿਰ ਵੀ ਮਾੜਾ ਨਹੀਂ ਕਹਿੰਦੇ, ਸਾਡਾ ਕਿਉਂਕਿ ਕਲਾਕਾਰ ਭਰਾ ਹੈ, ਅਸੀਂ ਉਹਨੂੰ ਚੰਗਾ ਹੀ ਕਹਿੰਦੇ ਆ।
ਕਲਾਕਾਰ ਭਾਈ ਹੈ। ਹੂੰ।
ਘਰ ਵਾਲੀ ਉਹਨੂੰ ਪੁੱਛਦੀ ਵੀ ਜੇ ਤੂੰ ਬਣ ਗਿਆ ਸਰਪੰਚ ਵੀ ਦੱਸ ਦੇ ਕੀ ਬਣਾਏਗਾ।
ਹੂੰ।
ਉਹ ਫਿਰ ਉਹਨੂੰ ਦੱਸਦਾ ਹੈ, ਹੋ ਸਭ ਤੋਂ ਪਹਿਲਾਂ ਕਰਨੀ ਪਿੰਡ ਦੀ ਸਾਫ਼ ਸਫਾਈ ਨੀ, ਹੋ ਸਭ ਤੋਂ ਪਹਿਲਾਂ ਕਰਨੀ ਪਿੰਡ ਦੀ ਸਾਫ਼ ਸਫਾਈ ਨੀ, ਹੋ ਗਲੀਚੇ ਵਰਗੀ ਜਿਹੜੀ ਸੜਕ ਬਣਾਈ ਨੀ, ਹੋ ਗਲੀਚੇ ਵਰਗੀ ਜਿਹੜੀ ਸੜਕ ਬਣਾਈ ਨੀ, ਹੋ ਕਾਰ ਮਰੂਤੀ ਵਾਂਗੂ ਨੀ ਸਾਈਕਲ ਤਰਦਾ ਜਾਊਗਾ, ਕਾਰ ਮਰੂਤੀ ਵਾਂਗੂ ਨੀ ਸਾਈਕਲ ਤਰਦਾ ਜਾਊਗਾ, ਸਾਰੇ ਪਿੰਡਾਂ ਵਿੱਚੋਂ ਨੀ ਨੰਬਰ ਪਹਿਲਾ ਹੀ ਆਊਗਾ, ਹੋ ਸਾਰੇ ਪਿੰਡਾਂ ਵਿੱਚੋਂ ਨੀ ਨੰਬਰ ਓਕੇ ਆਊਗਾ। ਮੈਨੂੰ ਤਾਂ ਕਿਸੇ ਪ੍ਰੋਗਰਾਮ ਤੇ ਬੁਲਾ ਲਿਆ ਕਰਨ, ਕਿਸੇ ਮੇਲੇ ਤੇ ਬੁਲਾ ਲਿਆ ਕਰਨ, ਨਿੱਕੇ ਨਿੱਕੇ ਪ੍ਰੋਗਰਾਮ ਦੇ ਤੇ ਮੇਰਾ ਚੁੱਲ੍ਹਾ ਚੱਲੀ ਜਾਊਗਾ।
ਹੂੰ।
ਮੈਂ ਬਾਹਲਾ ਨਹੀਂ ਮੰਗਦਾ ਇਹਨਾਂ ਤੋਂ, ਇੰਨੇ ਬਹੁਤਾ ਭਲਾ 10-10 ਰੁਪਈਏ ਦੇ ਦਿਆ ਕਰਨ ਤੇ ਰੋਟੀ ਚੱਲੀ ਜਾਣੀ ਹੈ।
ਠੀਕ ਹੈ। ਸਹੀ ਹੈ।
ਖਾਣੀ ਤਾਂ ਦੋ ਵੇਲਿਆਂ ਦੀ ਰੋਟੀ ਹੈ।
ਸਹੀ ਹੈ।
ਛੱਡ ਕੇ ਕਰਤਾਰ ਰਮਲਾ ਸਾਹਿਬ ਵਰਗੇ ਤੁਰ ਗਏ ਤੇ ਛੱਡ ਕੇ ਇੱਕ ਦਿਨ ਅਸੀਂ ਵੀ ਉੱਠ ਜਾਣਾ।
ਹੂੰ।
ਅਸੀਂ ਬਾਹਲੇ ਪੈਸੇ ਜੋੜ ਕੇ ਕਰਾਉਣਾ ਕਿ ਸਾਡਾ ਤਾਂ ਚੁੱਲ੍ਹਾ ਹੀ ਤਪਾਈ ਜਾਣਾ।
ਹੂੰ।
ਦਰਸ਼ਕ ਵੀਰ ਇਹਨਾਂ, ਮੈਂ ਇਹਨਾਂ ਦਾ ਧੰਨਵਾਦੀ ਹਾਂ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਮਨਪ੍ਰੀਤ ਮਾਨ ਸਵਾਗਤ ਕਰਦਾ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਬਹੁਤ ਸਾਰੇ ਕਲਾਕਾਰ ਜਿਨ੍ਹਾਂ ਦੇ ਨਾਮ ਦੁਨੀਆ ਤੇ ਪੂਰੇ ਛਾ ਜਾਂਦੇ ਹਨ, ਪਰ ਬਹੁਤ ਆਪਣੀ ਕਲਾ ਕਰਕੇ ਜਾਂ ਫਿਰ ਕਈ ਆਪਣੀ ਆਰਥਿਕ ਤੰਗੀਆਂ ਕਰਕੇ ਪੂਰੇ ਪ੍ਰਸਿੱਧ ਨਹੀਂ ਹੁੰਦੇ, ਪਰ ਉਹਨਾਂ ਦੀ ਜਿਹੜੀ ਕਲਾ ਹੈਗੀ ਆ ਉਹ ਕਈ ਵਾਰੀ ਉੱਚ ਕੋਟੀ ਦੀ ਹੁੰਦੀ ਹੈ। ਤਾਂ ਅੱਜ ਮੇਰੇ ਨਾਲ ਜੋ ਕਲਾਕਾਰ ਬਾਈ ਹਨ ਉਹ ਹੈਗੇ ਨੇ ਮਹਿਰਮ ਧਾਲੀਵਾਲ ਜੀ। ਆਪਾਂ ਉਹਨਾਂ ਤੋਂ ਜਾਣਾਂਗੇ ਉਹਨਾਂ ਦੇ ਜ਼ਿੰਦਗੀ ਦੇ ਸਫ਼ਰ ਤੇ ਸੰਘਰਸ਼ ਬਾਰੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਤੁਹਾਡਾ ਪਿੰਡ ਬਾਰੇ, ਆਪਣੇ ਪਿਛੋਕੜ ਬਾਰੇ ਦੱਸੋ ਬਾਈ ਜੀ।
ਮੇਰਾ ਪਿੰਡ ਹੈ ਜੀ ਵਾਂਦਰਡੋੜ, ਕਰਮ ਗੰਦਾਰੇ ਦੇ ਪਿੰਡ ਦੇ ਨਾਲ,
ਜੀ। ਜੀ।
ਤੇ ਨਾਮ ਮੇਰਾ ਮਹਿਰਮ ਧਾਲੀਵਾਲ ਹੈ।
ਹੂੰ।
ਕੰਦੀ ਵੀ ਮੇਰਾ ਮਿੱਤਰ ਹੈ ਡੇਲਿਆਂ ਵਾਲੀ ਵਾਲਾ, ਬਹੁਤ ਪੁਰਾਣੇ ਸਮੇਂ ਤੋਂ ਅਸੀਂ ਮਿਲਦੇ ਹਾਂ।
ਜੀ ਜੀ।
ਅੱਜ ਵੀ ਮੈਂ ਤਾਂ ਹੀ ਉਹਦੇ ਕੋਲੇ ਉਪੜਿਆ ਸੀ।
ਠੀਕ ਹੈ ਜੀ।
ਤੇ ਹੋਰ ਜਿਹੜੀ ਕੋਈ ਗਾਇਕੀ ਦਾ ਸਾਡਾ ਹੈ ਉਸਤਾਦ ਮੇਰਾ ਕਰਤਾਰ ਰਮਲਾ ਜੀ ਹੈ।
ਠੀਕ ਹੈ ਜੀ।
ਅੰਦਰੋਂ ਅਸੀਂ ਉਹਨਾਂ ਨੂੰ ਹੀ ਮੰਨਿਆ, ਉਹਨਾਂ ਨੂੰ ਅਸੀਂ ਵੇਖ ਵੇਖ ਕੇ ਗਾਇਆ।
ਹੂੰ ਹੂੰ। ਠੀਕ ਹੈ ਜੀ।
ਬਚਪਨ ਤੋਂ ਲੈ ਕੇ ਰਮਲਾ ਹੀ ਸੁਣਿਆ।
ਸਹੀ ਹੈ। ਫਿਰ ਪਹਿਲਾਂ ਕਰਤਾਰ ਰਮਲਾ ਜੀ ਦਾ ਹੀ ਕੋਈ ਗਾਣਾ ਸੁਣਾ ਦਿਓ।
ਰਮਲਾ ਸਾਹਿਬ ਦਾ ਤੁਹਾਨੂੰ ਮੈਂ ਪਹਿਲਾਂ ਸ਼ੇਰ ਸੁਣਾਉਂਗਾ, ਜਿਹੜਾ ਕਿ ਮੁੱਢ ਤੋਂ ਰਮਲਾ ਸਾਹਿਬ ਜਦੋਂ ਵੀ ਸਟੇਜ ਤੇ ਚੜ੍ਹਦਾ ਸੀ ਉਹੀ ਸ਼ੇਰ ਤੁਹਾਡੀ ਨਜ਼ਰ ਕਰੂੰਗਾ।
ਜੀ। ਹੂੰ। ਆਉਣਗੇ। ਹੂੰ ਹੂੰ।
ਹੱਥ ਜੋੜ ਕੇ ਮੈਂ ਅਰਦਾਸ ਕਰਦਾ, ਹੱਥ ਜੋੜ ਕੇ ਮੈਂ ਅਰਦਾਸ ਕਰਦਾ, ਤੇ ਕਲਾ ਬਖਸ਼ ਦੇ ਆਪ ਨਿਮਾਣਿਆਂ ਨੂੰ। ਹੋ ਦਾਤਾ ਤੇਰੀ ਜੇ ਨਿਗਾਹ ਸਬੱਲੀ ਹੋ ਜੇ, ਤੇ ਉੱਗਣ ਲਾ ਦੇਵੇਂ ਪੁੱਜੇ ਦਾਣਿਆਂ ਨੂੰ। ਦਾਤਾ ਤੇਰੀ ਜੇ ਨਿਗਾਹ ਕਰੋਪ ਹੋ ਜੇ, ਤੇ ਭੀਖ ਮੰਗਣੀ ਪੈਂਦੀ ਆ ਰਾਜੇ ਰਾਣਿਆਂ ਨੂੰ। ਆ ਵਿੱਚ ਸਭਾ ਦੇ ਮੇਰੀ ਲਾਜ ਰੱਖੀ, ਤੇ ਰਮਲਾ ਮੰਨਦਾ ਤੇਰੇ ਭਾਣਿਆਂ ਨੂੰ, ਤੇ ਰਮਲਾ ਮੰਨਦਾ ਤੇਰੇ ਭਾਣਿਆਂ ਨੂੰ।
ਬਹੁਤ ਵਧੀਆ ਜੀ। ਹੁਣ ਤੱਕ ਤੁਸੀਂ ਕਿੰਨੇ ਕੁ ਗਾਣੇ ਆ ਜਿਹੜੇ ਕਰ ਚੁੱਕੇ ਹੋ?
ਗੀਤ ਮੇਰੇ ਹੋ ਗਏ ਹੋਣੇ ਜੀ ਤਕਰੀਬਨ 15-16 ਗੀਤ ਮੇਰੇ ਹੋ ਗਏ ਰਿਕਾਰਡ।
ਅੱਛਾ। ਉਹਨਾਂ 'ਚ ਕੋਈ ਹੋਰ ਵਧੀਆ ਗਾਣੇ ਜਿਹੜੇ ਤੁਹਾਨੂੰ ਆਪ ਨੂੰ ਖੁਦ ਨੂੰ ਪੂਰੇ ਵਧੀਆ ਹੀ ਲੱਗਦੇ ਹੋਣ ਵੀ ਯਾਰ?
ਉਹਨਾਂ ਚੋਂ ਗੀਤ ਮੇਰਾ ਇੱਕ ਹੋਇਆ ਹੈ, ਵੀਰੂ ਰਵਾਣੇ ਦੇ ਚੈਨਲ ਤੇ ਚੱਲਿਆ, ਸਰਪੰਚੀ ਗੀਤ ਸੀਗਾ, ਜੇ ਤੂੰ ਬਣ ਜੇ ਸਰਪੰਚ ਵੀ ਦੱਸ ਦੇ ਕੀ ਬਣਾਏਗਾ।
ਅੱਛਾ। ਹੂੰ। ਹੂੰ। ਠੀਕ ਹੈ।
ਤੇ ਅੱਜ ਕੱਲ੍ਹ ਹਾਲਾਤ ਸਰਪੰਚਾਂ ਦੇ ਤੋਂ ਪਹਿਲਾਂ ਵਾਲੇ ਸੀ ਜਿਹੜੇ, ਉਹ ਉਸ ਤਰ੍ਹਾਂ ਦੇ ਸੀ।
ਹੂੰ। ਹੂੰ।
ਤੇ ਘਰ ਵਾਲੀ ਨੂੰ ਪੁੱਛਦੀ ਵੀ ਜੇ ਤੂੰ ਬਣ ਗਿਆ ਸਰਪੰਚ ਵੀ ਦੱਸ ਦੇ ਕੀ ਬਣਾਏਗਾ।
ਹੂੰ।
ਉਹ ਫਿਰ ਉਹਨੂੰ ਦੱਸਦਾ ਹੈ, ਹੋ ਸਭ ਤੋਂ ਪਹਿਲਾਂ ਕਰਨੀ ਪਿੰਡ ਦੀ ਸਾਫ਼ ਸਫਾਈ ਨੀ, ਹੋ ਸਭ ਤੋਂ ਪਹਿਲਾਂ ਕਰਨੀ ਪਿੰਡ ਦੀ ਸਾਫ਼ ਸਫਾਈ ਨੀ, ਹੋ ਗਲੀਚੇ ਵਰਗੀ ਜਿਹੜੀ ਸੜਕ ਬਣਾਈ ਨੀ, ਹੋ ਗਲੀਚੇ ਵਰਗੀ ਜਿਹੜੀ ਸੜਕ ਬਣਾਈ ਨੀ, ਹੋ ਕਾਰ ਮਰੂਤੀ ਵਾਂਗੂ ਨੀ ਸਾਈਕਲ ਤਰਦਾ ਜਾਊਗਾ, ਕਾਰ ਮਰੂਤੀ ਵਾਂਗੂ ਨੀ ਸਾਈਕਲ ਤਰਦਾ ਜਾਊਗਾ, ਸਾਰੇ ਪਿੰਡਾਂ ਵਿੱਚੋਂ ਨੀ ਨੰਬਰ ਪਹਿਲਾ ਹੀ ਆਊਗਾ, ਹੋ ਸਾਰੇ ਪਿੰਡਾਂ ਵਿੱਚੋਂ ਨੀ ਨੰਬਰ ਓਕੇ ਆਊਗਾ। ਇਹ ਸੌਂਗ ਮੇਰਾ ਅੱਜ ਵੀ ਚੱਲੀ ਜਾਂਦਾ ਜੀ।
ਬਹੁਤ ਸੋਹਣਾ ਜੀ। ਠੀਕ ਹੈ ਜੀ। ਅੱਜ ਕੱਲ੍ਹ ਦੇ ਹਾਲਾਤਾਂ 'ਤੇ ਤੁਸੀਂ ਦੇਖੋ ਵੀ ਕਈ ਵਾਰੀ ਜਿਹੜੇ ਵੱਡੇ ਕਲਾਕਾਰ ਆ, ਪੈਸਾ ਲਾ ਕੇ ਜਾਂ ਉਹਨਾਂ ਨੂੰ ਲੋਕ ਵੀ ਸਪੋਰਟ ਕਰਦੇ ਆ, ਕਈ ਵਾਰੀ ਕੋਈ ਆਰਥਿਕ ਤੌਰ 'ਤੇ ਕਮਜ਼ੋਰ ਹੁੰਦਾ ਜਾਂ ਫਿਰ ਆਪਾਂ ਨੂੰ ਇਹ ਲੱਗਦਾ ਵੀ ਯਾਰ ਆਪਾਂ ਨੀਵੀਂ ਜਾਤ 'ਚ ਸਮਝ ਲੈਂਦੇ ਹਾਂ।
ਹਾਂਜੀ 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 ਹਾਂਜੀ।
ਤੁਹਾਨੂੰ ਵੀ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਕਿਤੇ?
ਨਹੀਂ, ਮੈਂ ਇਹ ਗੱਲ ਨਹੀਂ ਕਹਿੰਦਾ ਗਾ ਵੀ ਮੈਨੂੰ ਨੀਵੇਂ ਕਿਸੇ ਨੇ ਸਮਝਿਆ।
ਹੂੰ।
ਮੈਂ ਕੋਟਕਪੂਰੇ ਬੋਇਜ਼ ਸਕੂਲ 'ਚ ਡਿਊਟੀ ਕੀਤੀ ਹੈ ਅਤੇ ਉੱਥੇ ਸਾਰੇ ਟੀਚਰ ਮੇਰੇ ਚੰਗਾ ਸਾਥ ਦਿੰਦੇ ਆ, ਮਿੱਤਰ ਆ ਮੇਰੇ, ਪਿੰਡ 'ਚੋਂ ਵੀ ਮੈਨੂੰ ਵਧੀਆ ਪਿਆਰ ਮਿਲਦਾ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਪਰ ਜਿਹੜੀ ਇੰਨੀ ਕੁ ਗੱਲ ਹੈਗੀ ਹੈ ਵੀ ਜੋ ਚਲਾਇਆ ਹੁਣ ਤੱਕਰ ਉਹ ਮੈਂ ਆਪਦੇ ਦਮ ਨਾਲ ਹੀ, ਅਤੇ ਉਦੋਂ ਬਾਅਦ ਹੁਣ ਕਰਮ ਗੰਦਾਰਾ ਜੀ ਮੇਰੇ ਨਾਲ ਹੈ, ਇਹ ਮੇਰਾ ਸਹਿਯੋਗ ਦਿੰਦੇ ਆ, ਇਹਨਾਂ ਦੇ ਗੀਤ ਕੀਤੇ ਆ, ਇਹਦੇ ਮੇਰੀ ਮਦਦ ਵੀ ਕਰਦੇ ਆ, ਇਹਨਾਂ ਨੇ ਮੇਰਾ ਚੈਨਲ ਵੀ ਬਣਾਤਾ।
ਹੂੰ। ਠੀਕ। ਠੀਕ ਹੈ। ਹੂੰ। ਠੀਕ ਹੈ।
ਇਹਨਾਂ ਨਾਲ ਜਾਣੀ ਮੇਰੀ ਪੂਰੀ ਬਾਂਹ ਹੁਣ।
ਚੈਨਲ ਤੁਹਾਡੇ ਨਾਮ ਤੇ ਹੀ ਹੈ?
ਮੇਰੇ ਨਾਮ ਤੇ ਚੈਨਲ ਬਣਿਆ ਹੋਇਆ।
ਠੀਕ ਹੈ।
ਮੇਰੇ ਨਾਮ ਤੇ ਚੈਨਲ ਜਿਹੜਾ ਬਣਿਆ, ਉਹ ਤੇ ਗੀਤ ਵੀ ਅਸੀਂ ਪਾ ਤੇ 5-4।
ਹੂੰ। ਨਹੀਂ, ਵਧੀਆ।
ਤੇ ਕਰਮ ਦੀ ਦੇਣੀ ਕਰਮ ਨੇ ਬਣਵਾਇਆ ਇਹ।
ਹੋਰ ਚਲੋ, ਹੋਰ ਬਾਈ ਜੀ ਦਾ ਗਾਣਾ ਕਿਹੜਾ ਤੁਸੀਂ ਲੈ ਕੇ ਆ ਰਹੇ ਹੋ?
ਬਾਈ ਦਾ ਗੀਤ ਇੱਕ ਮੈਂ ਹੁਣ ਗਾ ਕੇ ਹਟਿਆ ਪਿੱਛੇ ਜੇ।
ਹੂੰ।
ਚਿੱਟੇ ਦੀਆਂ ਵੇਚੇ ਪੁੜੀਆਂ, ਲਾਂਭੇ ਮੈਨੂੰ ਦਿੰਦੀਆਂ ਬੁੜੀਆਂ।
ਹੂੰ।
ਚਿੱਟੇ ਦੀਆਂ ਵੇਚੇ ਪੁੜੀਆਂ, ਲਾਂਭੇ ਮੈਨੂੰ ਦਿੰਦੀਆਂ ਬੁੜੀਆਂ। ਕਿਹਦੀ ਗੱਲ ਮੰਨਾਂ ਵੇ, ਪੈਸੇ ਦੇ ਲਾਲਚ ਦੇ ਵਿੱਚ ਹੋਇਆ ਫਿਰ ਅੰਨਾ ਵੇ, ਪੈਸੇ ਦੇ ਲਾਲਚ ਦੇ ਵਿੱਚ। ਹੋ ਚਿੱਟੇ ਦੀ ਵੇਖ ਕਮਾਈ, ਪੀੜੀ ਇੱਕ ਜਾਊ ਖਾਈ। ਚਿੱਟੇ ਦੀ ਵੇਖ ਕਮਾਈ, ਪੀੜੀ ਇੱਕ ਜਾਊ ਖਾਈ। ਰੱਖ ਰੱਖ ਕੇ ਫੁੱਲੇਗੀ, ਪੈਸੇ ਸਾਂਭੇ ਨਹੀਂ ਜਾਣੇ। ਤਰ ਤਰ ਕੇ ਫੁੱਲੇਗੀ, ਪੈਸੇ ਸਾਂਭੇ ਨਹੀਂ ਜਾਣੇ। ਹੋ ਪੁਲਿਸ ਨੇ ਕਰਤਾ ਆਰਡਰ, ਚਿੱਟਾ ਟਪਾਤਾ ਬਾਰਡਰ। ਪੁਲਿਸ ਨੂੰ ਕਰਤਾ ਆਰਡਰ, ਚਿੱਟਾ ਟਪਾਤਾ ਬਾਰਡਰ। ਤੂੰ ਵੀ ਪਛਤਾਵੇਂਗਾ, ਨਿੱਕੇ ਐ ਬਾਲ ਨਿਆਣੇ, ਕਿੱਥੇ ਲੈ ਜਾਵੇਂਗਾ, ਨਿੱਕੇ ਐ ਬਾਲ ਨਿਆਣੇ। ਨੀ ਆ ਗਈ ਮੇਰੀ ਅਕਲ ਟਿਕਾਣੇ, ਆ ਗਈ ਮੇਰੀ ਅਕਲ ਟਿਕਾਣੇ, ਕਹਿ ਦੂੰ ਮੈਂ ਜਾ ਕੇ ਥਾਣੇ। ਆ ਗਈ ਮੇਰੀ ਅਕਲ ਟਿਕਾਣੇ, ਕਹਿ ਦੂੰ ਮੈਂ ਜਾ ਕੇ ਥਾਣੇ। ਮੈਂ ਵੀ ਪਛਤਾਉਂਦਾ ਨੀ, ਵੇਖ ਲਾ ਕਰਮ ਗਦਾਰਾ, ਕੰਨੀ ਹੱਥ ਲਾਉਂਦਾ ਨੀ, ਵੇਖ ਲਾ ਕਰਮ ਗਦਾਰਾ।
ਜਿਹੜਾ ਚਿੱਟੇ ਤੇ ਤੁਸੀਂ ਹੁਣ ਗਾਣਾ ਗਾਇਆ, ਅੱਜ ਕੱਲ੍ਹ ਪੰਜਾਬ ਦੀ ਨੌਜਵਾਨੀ ਇੱਕ ਧੱਬਾ ਜਿਹਾ ਲੱਗਦਾ ਜਾ ਰਿਹਾ ਵੀ ਹਰ ਕੋਈ ਚਿੱਟੇ ਵੱਲ ਵੱਧਦੇ ਜਾ ਰਹੇ ਆ ਨੌਜਵਾਨ।
ਹਾਂਜੀ ਹਾਂਜੀ,
ਤੁਸੀਂ ਉਹ ਨੌਜਵਾਨਾਂ ਨੂੰ ਕੀ ਸੇਧ ਦੇਣੀ ਚਾਹੋਗੇ?
ਅਸੀਂ ਇਹ ਸੁਨੇਹਾ ਹੀ ਪਹੁੰਚਾਇਆ, ਕਰਮ ਸਿੰਘ ਦਾ ਲਿਖਿਆ, ਇਹ ਬਹੁਤ ਸੋਹਣਾ ਲਿਖਿਆ।
ਹੂੰ ਹੂੰ।
ਅਸੀਂ ਇੱਕ ਲੋਕਾਂ ਤੇ ਇਹ ਮੈਸੇਜ ਹੀ ਪਾਇਆ ਸੀ ਵੀ ਘਰ ਵਾਲੀ ਉਹਨੂੰ ਸਮਝਾਉਂਦੀ ਹੈ, ਜਾਂ ਵੇਚਣ ਵਾਲਾ ਹੈ ਉਹ ਤਾਂ ਆਪਦੇ ਪੈਸਿਆਂ ਦੇ ਮਗਰੂਰੀ ਚ ਹੀ ਵੀ ਮੈਂ ਤਾਂ ਪੈਸਿਆਂ ਦੇ ਹੰਧੇ ਲਾ ਦੂੰਗਾ, ਪੀੜ੍ਹੀ ਖਾਈ ਜਾਊਗੀ ਆਪਣੀ ਤੀਜੀ ਵੀ।
ਠੀਕ ਹੈ। ਹੂੰ। ਹੂੰ। ਹੂੰ।
ਪਰ ਉਹ ਕਹਿੰਦੀ ਤੂੰ ਸੰਭਲ ਜਾ, ਅੱਜ ਕੱਲ੍ਹ ਦੌਰ ਭੈੜਾ ਹੈ, ਭਗਵੰਤ ਮਾਨ ਦਾ ਸ਼ਿਕੰਜਾ ਕਸਿਆ ਵਾ ਤੇ ਘਰ ਢਾਈ ਜਾਂਦਾ ਹੈ।
ਹੂੰ। ਹੂੰ।
ਤੇ ਉਹ ਫਿਰ ਦੱਸਦੀ ਆ ਵੀ ਤੂੰ ਲੈਣਾ ਕੀ ਆ, ਨਿੱਕੇ ਨਿੱਕੇ ਜਵਾਕ ਆ ਲੈ ਕੇ ਕਿੱਥੇ ਜਾਏਂਗੇ, ਜੇ ਤੇਰਾ ਢਾਤਾ ਤੇ ਰੋਡ ਤੇ ਬਹਿਣਾ ਪੈ ਜੂ ਕਿਤੇ।
ਸਹੀ ਹੈ।
ਤੇ ਇਹੀ ਸੇਧ ਅਸੀਂ ਦਿੱਤੀ ਹੈ। ਇਹ
ਭਗਵੰਤ ਮਾਨ ਦੀ ਤੁਸੀਂ ਇਸ ਜਿਹੜੀ ਹੈਗੀ ਹੈ ਨੀਤੀ ਤੋਂ ਖੁਸ਼ ਹੋ ਵੀ ਘਰ ਢਾਉਣਾ?
ਅਸੀਂ ਮੈਂ ਕਹਿੰਦਾ ਭਗਵੰਤ ਮਾਨ ਦੀ ਨੀਤੀ ਤੋਂ ਮੈਂ ਖੁਸ਼ ਹਾਂ, ਉਹਨੇ ਜਦ ਮੁਹਿੰਮ ਛੇੜਿਆ ਇਹ, ਅਸੀਂ ਤਾਂ ਹੀ ਗਾਇਆ ਵੀ ਉਹਦੇ ਤੱਕ ਸੁਨੇਹਾ ਵੀ ਪਹੁੰਚ ਜੇ, ਉਹ ਸਾਡੇ ਨਹੀਂ ਵੀ ਝਾਕ ਲਿਆ ਯਾਰ ਵੀ ਮੇਰੇ ਮਗਰ ਕੋਈ ਬੰਦੇ ਮੈਨੂੰ ਚੰਗਾ ਵੀ ਕਹਿੰਦੇ ਆ।
ਹੂੰ। ਠੀਕ ਹੈ। ਠੀਕ ਹੈ।
ਮਾੜਾ ਕਹਿਣ ਵਾਲੇ ਤਾਂ ਬਹੁਤ ਉਹਨੂੰ, ਪਰ ਉਹ ਗੌਲਦਾ ਨਹੀਂ ਇਸ ਗੱਲ ਨੂੰ ਵੀ ਮੈਨੂੰ ਕਹੀ ਜਾਂਦੇ ਆ।
ਹੂੰ ਹੂੰ। ਠੀਕ ਹੈ।
ਅਸੀਂ ਫਿਰ ਵੀ ਮਾੜਾ ਨਹੀਂ ਕਹਿੰਦੇ, ਸਾਡਾ ਕਹੂੰਗੇ ਕਲਾਕਾਰ ਭਰਾ ਹੈ, ਅਸੀਂ ਉਹਨੂੰ ਚੰਗਾ ਹੀ ਕਹਿੰਦੇ ਆ।
ਕਲਾਕਾਰ ਭਾਈ ਹੈ। ਅੱਜ ਕਲਾਕਾਰ ਭਰਾ ਤੁਹਾਡਾ ਮੁੱਖ ਮੰਤਰੀ ਦੀ ਕੁਰਸੀ ਤੇ ਹੈ, ਕੋਈ ਮੰਗਦੇ ਹੋ ਵੀ ਯਾਰ ਆਹ ਚੀਜ਼ ਕਲਾਕਾਰਾਂ ਵਾਸਤੇ ਹੋ ਜੇ?
ਉਹ ਸਾਡਾ ਮਾੜਾ ਮੋਟਾ ਜਿਵੇਂ ਬਾਈ ਹਰਚੰਦ ਦਾ ਘਾਟ ਆ, ਮੈਂ ਕਹਿੰਦਾ ਸਾਡੇ ਕੰਨੀ ਮਗਰੋਂ ਝਾਕੇ ਬਾਈ ਕਰਮ ਬੈਠਾ ਸੀ, ਕਹਿੰਦੇ ਗੀਤਕਾਰਾਂ ਨੂੰ ਨਹੀਂ ਝਾਕਲਾ।
ਹੂੰ। ਸਹੀ ਹੈ।
ਮੈਂ ਆਪ ਵੀ ਉਹੋ ਜਿਹੇ ਹਾਲਾਤਾਂ 'ਚ, ਪਰ ਮੈਂ ਉਹ ਕਹਿੰਦਾ ਵੀ ਮਾੜਾ ਮੋਟਾ ਹਰਚੰਦ ਦੀ ਮਦਦ ਹੀ ਕਰਦੇ, ਘਰ ਘਰ ਹੀ ਪਵਾ ਦੇ ਉਹਨੂੰ, ਕੁਛ ਵੀ ਨਹੀਂ।
ਹੂੰ।
ਉਹ ਤਾਂ ਜੇ ਇੱਕ ਦਿਨ ਜਹਾਜ਼ ਤੇ ਗੇੜਾ ਨਾ ਕੱਢੇ ਤਾਂ ਹਰਚੰਦ ਦੀ ਕੋਠੀ ਪੈ ਜੂਗੀ, ਇਹਦਾ ਤੁਹਾਨੂੰ ਪਤਾ ਹੀ ਹੈ।
ਹੂੰ।
ਜਹਾਜ਼ਾਂ ਦੇ ਗੇੜੇ ਲਾਉਣੇ ਤੇ ਜੇ ਕਿਤੇ ਇੱਕ ਦਿਨ ਨਾ ਕੋਈ ਜਹਾਜ਼ ਜਹੂਜ਼ ਤੇ ਜਾਵੇ ਤਾਂ ਹਰਚੰਦ ਦਾ ਘਰ ਖੜਾ ਹੋ ਜਾਊਗਾ।
ਸਹੀ ਹੈ।
ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਕਲਾਕਾਰਾਂ ਨਹੀਂ ਤੇ ਗੀਤਕਾਰਾਂ ਨਹੀਂ ਤੇ ਜਿਹੜੇ ਜਮਾਂ ਸਾਡੇ ਭਰਾ ਜਮਾਂ ਅੱਜ ਧਰਤੀ ਤੇ ਬੈਠਾ ਕੰਦੀ ਡੇਲਿਆਂ ਵਾਲੀ ਵਾਲਾ, ਇਹਦੇ ਬੰਨੀ ਜ਼ਰੂਰ ਝਾਕ ਲਏ।
ਹੂੰ ਹੂੰ।
ਆ ਕਰਮ ਬੈਠਾ, ਇਹ ਸਾਰਿਆਂ ਨੇ ਝਾਕ ਲਏ, ਮੇਰੇ ਨਹੀਂ ਤਾਂ ਭਲਾ ਮਗਰੋਂ ਝਾਕ ਲਏ।
ਹੂੰ।
ਮੈਂ ਇਹ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿੰਨੇ ਹੋਰ ਵੀ ਦਰਸ਼ਕ ਵੀਰ ਹੈ, ਜਿਵੇਂ ਕੰਦੀ ਦੀ ਜ਼ਰੂਰ ਮਦਦ ਕਰਨ ਤੇ ਮੰਗ ਮਦਦ ਮੇਰੀ ਵੀ ਕਰ ਲੈਣਾ, ਐ ਨਹੀਂ ਕਹਿੰਦਾ ਮੇਰੀ ਮਦਦ ਨਾ ਕਰਨਾ।
ਸਹੀ ਹੈ।
ਮੈਨੂੰ ਤਾਂ ਕਿਸੇ ਪ੍ਰੋਗਰਾਮ ਤੇ ਬੁਲਾ ਲਿਆ ਕਰਨ, ਕਿਸੇ ਮੇਲੇ ਤੇ ਬੁਲਾ ਲਿਆ ਕਰਨ, ਨਿੱਕੇ ਨਿੱਕੇ ਪ੍ਰੋਗਰਾਮ ਦੇ ਤੇ ਮੇਰਾ ਚੁੱਲ੍ਹਾ ਚੱਲੀ ਜਾਊਗਾ।
ਹੂੰ।
ਮੈਂ ਬਾਹਲਾ ਨਹੀਂ ਮੰਗਦਾ ਇਹਨਾਂ ਤੋਂ, ਇੰਨੇ ਬਹੁਤਾ ਭਲਾ 10-10 ਰੁਪਏ ਦੇ ਦਿਆ ਕਰਨ ਤੇ ਰੋਟੀ ਚੱਲੀ ਜਾਣੀ ਹੈ।
ਠੀਕ ਹੈ। ਸਹੀ ਹੈ।
ਖਾਣੀ ਤਾਂ ਦੋ ਵੇਲਿਆਂ ਦੀ ਰੋਟੀ ਹੈ।
ਸਹੀ ਹੈ।
ਛੱਡ ਕੇ ਕਰਤਾਰ ਵਾਲਾ ਸਾਹਿਬ ਵਰਗੇ ਤੁਰ ਗਏ ਤੇ ਛੱਡ ਕੇ ਇੱਕ ਦਿਨ ਅਸੀਂ ਵੀ ਉੱਠ ਜਾਣਾ।
ਹੂੰ।
ਅਸੀਂ ਬਾਹਲੇ ਪੈਸੇ ਜੋੜ ਕੇ ਕਰਾਉਣਾ ਕਿ ਸਾਡਾ ਤਾਂ ਚੁੱਲ੍ਹਾ ਹੀ ਤਪਾਈ ਜਾਣਾ। ਦਰਸ਼ਕ ਵੀਰ ਮੈਂ ਇਹਨਾਂ ਦਾ ਧੰਨਵਾਦੀ ਹਾਂ ਤੇ ਤੁਹਾਡਾ ਵੀ ਚੈਨਲ ਵਾਲਿਆਂ ਦਾ ਵੀ ਧੰਨਵਾਦੀ ਹਾਂ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੈ। ਮਹਿਰਮ ਧਾਲੀਵਾਲ ਵੱਲੋਂ ਜੇ ਕੋਈ ਸਾਥੋਂ ਬੋਲਦਿਆਂ ਤਾਂ ਉੱਚਾ ਨੀਵਾਂ ਲਫ਼ਜ਼ ਕੋਈ ਗਲਤ ਫਲਤ ਬੋਲਿਆ ਗਿਆ ਹੋਵੇ ਤੇ ਜਿੰਨੇ ਵੀ ਰੱਬ ਵਰਗੇ ਸਰੋਤੇ ਹੈ ਉਹਨਾਂ ਤੋਂ ਵੀ ਤੇ ਭਗਵਾਨ ਮਾਨ ਤੋਂ ਵੀ ਤੇ ਥੋਥੋਂ ਵੀ, ਜਿਹੜੇ ਮੇਰੇ ਕੰਦੀ ਵਰਗੇ ਵੀਰ ਹੈ, ਡੇਲਿਆਂ ਵਾਲੇ ਵਰਗੇ, ਹੋਰ ਕਰਮ ਗੰਧਾਰੇ ਵਰਗੇ, ਹੋਰ ਜਿੰਨੇ ਵੀ ਮੇਰੇ ਵੀਰ ਗੀਤਕਾਰ ਹੈ, ਕਲਾਕਾਰ ਹੈ, ਉਹਨਾਂ ਨੂੰ ਮੇਰੀ ਬੇਨਤੀ ਇਹ ਹੋਏ ਵੀ ਕੰਦੀ ਦੇ ਹਾਲਾਤ ਮਾੜੇ ਹੈ, ਇਹਦੀ ਮਦਦ ਜ਼ਰੂਰ ਕਰੋ।
ਕਰੋ। ਬਾਈ ਜੀ, ਕਈ ਵਾਰੀ ਕੀ ਹੁੰਦਾ ਨਾ, ਜਿਵੇਂ ਮੇਲਿਆਂ ਤੇ ਚੱਲਦੇ ਹਾਂ ਆਪਾਂ, ਮੇਲਿਆਂ ਤੇ ਕਈ ਕਲਾਕਾਰ ਸੱਦੇ ਵੀ ਹੁੰਦੇ ਆ, ਕਈ ਕਲਾਕਾਰ ਨੇੜੇ ਦੇ ਹੁੰਦੇ ਆ, ਚਲੇ ਵੀ ਜਾਂਦੇ ਆ, ਪਰ ਉੱਥੇ ਬਣਦਾ ਮਾਣ ਸਨਮਾਨ ਨਹੀਂ ਮਿਲਦਾ।
ਹਾਂ, ਹਾਂਜੀ ਹਾਂਜੀ ਹਾਂਜੀ,
ਤੁਸੀਂ ਕਿਵੇਂ ਸੋਚਦੇ ਹੋ ਇਹਨਾਂ ਚੀਜ਼ਾਂ ਨੂੰ?
ਨਹੀਂ ਮਿਲਦਾ ਨਹੀਂ। ਤਕਰੀਬਨ ਜਿਹੜੇ ਨਿੱਕੇ ਕਲਾਕਾਰ ਹੁੰਦੇ ਆ, ਇਹਨਾਂ ਨੂੰ ਕਈ ਵਾਰੀ ਨਾ ਜਿਹੜੇ ਵੱਡੇ ਸਟੇਜ ਦੇ ਉੱਤੇ ਸਟੇਜ ਦੇ ਸਾਂਭਣ ਵਾਲੇ ਹੁੰਦੇ, ਸਟੇਜ ਮੁੱਖ,
ਹੂੰ। ਹੂੰ ਹੂੰ।
ਇਹ ਵੀ ਇਹਨਾਂ ਨਾਲ ਵਿਤਕਰਾ ਕਰਦੇ ਆ।
ਠੀਕ ਹੈ।
ਵੱਡਿਆਂ ਜਿਵੇਂ ਕਿਸੇ ਦਾ ਬੰਦੇ ਦਾ ਨਾਂ ਹੁੰਦਾ, ਉਹਨੂੰ ਉਹਦਾ ਘੰਟਾ ਘੰਟਾ ਦੇ ਦੇਣਾ।
ਹੂੰ। ਹੂੰ।
ਜਿਹੜਾ ਕੋਈ ਨਿੱਕਾ ਮੇਰੇ ਵਰਗਾ ਕਲਾਕਾਰ ਆ, ਉਹਨੂੰ ਇੱਕ ਪੂਰੇ ਗੀਤ ਦਾ ਟਾਈਮ ਵੀ ਨਹੀਂ ਦਿੰਦੇ।
ਹੂੰ।
ਬਾਬੇ ਰੁੱਖੜਦਾਸ ਦੇ ਮੇਲੇ ਤੇ ਮੈਂ ਗਿਆ ਸੀ, ਇੱਕ ਵਾਰੀ ਦੀ ਗੱਲ ਹੈ,
ਅੱਛਾ ਜੀ।
ਤੇ ਟਾਈਮ ਮੈਨੂੰ ਦਿੱਤਾ, ਥੋੜਾ ਟਾਈਮ ਮਿਲਿਆ।
ਹੂੰ।
ਮੇਲੇ ਨੂੰ ਸਾਰੇ ਦੀਆਂ ਬਾਹਾਂ ਖਾਂ ਕਰਾਈਆਂ ਤਾਂ ਮੇਲਾ ਖੁਸ਼ ਸੀ, ਨੱਚਦਾ ਸੀ, ਰੌਲਾ ਵੀ ਪਾਉਂਦੇ ਸੀ ਵੀ ਛੱਡੋ ਇਹਨੂੰ, ਅਸੀਂ ਸੁਣਨਾ ਹੈ।
ਅੱਛਾ, ਠੀਕ ਹੈ।
ਪਰ ਸੈਕਟਰੀ ਨੇ ਮੈਥੋਂ ਮੈਕ ਫੜ ਲਿਆ।
ਹੂੰ।
ਉੱਥੇ ਵੀ ਮੈਂ ਰਮਲਾ ਸਾਹਿਬ ਦਾ ਗੀਤ ਹੀ ਲਾਇਆ ਸੀ ਮੇਲੇ ਤੇ।
ਅੱਛਾ।
ਜਿਹੜਾ ਗੀਤ ਲਾਇਆ ਸੀ ਰਮਲਾ ਸਾਹਿਬ ਦਾ, ਜੱਟ ਦੀ ਸਮਾਨੋਂ ਗੁੱਡੀ ਉਦੋਂ ਲੱਗਦੀ ਜੇ ਪੁੱਤ ਵੈਲੀ ਬਣ ਜੇ। ਸਾਰਾ ਮੇਲਾ ਨਚਾਇਆ ਮੈਂ।
ਸੁਣਾ ਦਿਓ ਥੋੜ੍ਹਾ ਜਿਹਾ। ਹੂੰ।
ਹਾਂ, ਸੁਣਾ ਦਿੰਦੇ ਆ।
ਉਹ ਫੇਲ ਹੋ ਜੇ ਬਾਣੀਆਂ ਕਰੇ ਜੋ ਆਸ਼ਕੀ ਤੇ ਬਵੇ ਨਾ ਹੱਟ ਤੇ। ਫੇਲ ਹੋ ਜੇ ਬਾਣੀਆਂ ਕਰੇ ਜੋ ਆਸ਼ਕੀ ਤੇ ਬਵੇ ਨਾ ਹੱਟ ਤੇ। ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ ਤੇ ਕਦੇ ਨਹੀਂ ਖੱਟਦੇ। ਹੋ ਪੁਲਸੀਆ ਕਦੇ ਨਹੀਂ ਲਿਹਾਜ਼ ਕਰਦਾ ਪੈ ਜੇ ਗੁੱਲੀ ਤਣ ਜੇ। ਉਹ ਮੈਂ ਕਿਹਾ ਜੱਟ ਦੀ ਜ਼ਮਾਨੋਂ ਗੁੱਡੀ ਉਦੋਂ ਡੇਗਦੀ ਜੇ ਪੁੱਤ ਵੈਲੀ ਬਣ ਜੇ। ਹੋ ਜੱਟ ਦੀ ਜ਼ਮਾਨੋਂ ਗੁੱਡੀ ਉਦੋਂ ਡੇਗਦੀ ਜੇ ਪੁੱਤ ਵੈਲੀ ਬਣ ਜੇ। ਉਹ ਤੀਵੀਆਂ ਦਾ ਯਾਰ ਕਿਤੇ ਸਾਧ ਬਣ ਜਾਏ ਨਹੀਂ ਕਿਸੇ ਨੂੰ ਤਾਰਦਾ। ਤੀਵੀਆਂ ਦਾ ਯਾਰ ਕਿਤੇ ਸਾਧ ਬਣ ਜਾਏ ਨਹੀਂ ਕਿਸੇ ਨੂੰ ਤਾਰਦਾ। ਉਹ ਚੁਗਲਾਂ ਨੂੰ ਦਿਲ ਵਾਲਾ ਭੇਤ ਦੱਸਣਾ ਬਈ ਬੰਦੇ ਨੂੰ ਮਾਰਦਾ। ਹੋ ਕੀ ਫਾਇਦਾ ਜਾ ਕੇ ਤੀਰਥਾਂ ਤੇ ਨਹਾਉਣ ਦਾ, ਮੈਲਾ ਹੋਵੇ ਮਨ ਜੇ। ਉਹ ਮੈਂ ਕਿਹਾ ਜੱਟ ਦੀ ਜ਼ਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਜੱਟ ਦੀ ਜ਼ਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਉਹ ਪਿਆਰ ਪਾ ਕੇ ਕਿਸੇ ਨਾਲ ਵੈਰ ਕੱਢਣਾ ਕੰਮ ਮਰਦਾਂ ਦਾ ਨਹੀਂ। ਪਿਆਰ ਪਾ ਕੇ ਕਿਸੇ ਨਾਲ ਵੈਰ ਕੱਢਣਾ ਕੰਮ ਮਰਦਾਂ ਦਾ ਨਹੀਂ। ਇਹੋ ਜਿਹੇ ਯਾਰ ਤਾਈਂ ਗੋਲੀ ਮਾਰ ਕੇ ਸਾਥੀ ਦਰਦਾਂ ਦਾ ਨਹੀਂ। ਟੁੱਕ ਟੁੱਕ ਕਰੇ ਸੁਨਿਆਰ ਤੇ ਲੁਹਾਰ ਸੱਟ ਮਾਰੇ ਕੰਨ ਤੇ। ਉਹ ਮੈਂ ਕਿਹਾ ਜੱਟ ਦੀ ਜ਼ਮਾਨੋਂ ਗੁੱਡੀ ਉਦੋਂ ਡੇਗਦੀ ਜੇ ਪੁੱਤ ਵੈਲੀ ਬਣ ਜੇ। ਉਹ ਜੱਟ ਦੀ ਜ਼ਮਾਨੋਂ ਗੁੱਡੀ ਉਦੋਂ ਡੇਗਦੀ ਜੇ ਪੁੱਤ ਵੈਲੀ ਬਣ ਜੇ। ਝੂਠੀ ਨਾ ਗਵਾਹੀ ਦੇਈਏ ਸੱਚੇ ਬੰਦੇ ਤੇ ਉਹ ਸਦਾ ਸੱਚ ਦੱਸੀਏ। ਝੂਠੀ ਨਾ ਗਵਾਹੀ ਦੇਈਏ ਸੱਚੇ ਬੰਦੇ ਤੇ ਉਹ ਸਦਾ ਸੱਚ ਦੱਸੀਏ। ਰੌਲੇ ਵਿੱਚ ਆ ਜੇ ਪੰਚਾਇਤ ਪਿੰਡ ਦੀ ਤੇ ਕਦੇ ਨਾ ਧੱਕੀਏ। ਢਲਮਾਂ ਦਾ ਰਾਣਾ ਮੁੰਡਾ ਸੱਚ ਆਖਦਾ ਬਈ ਬੁਰਾ ਨਹੀਂ ਮੰਨਦੇ। ਉਹ ਮੈਂ ਕਿਹਾ ਜੱਟ ਦੀ ਜ਼ਮਾਨੋਂ ਗੁੱਡੀ ਉਦੋਂ ਡੇਗਦੀ ਜੇ ਪੁੱਤ ਵੈਲੀ ਬਣ ਜੇ। ਜੱਟ ਦੀ ਜ਼ਮਾਨੋਂ ਗੁੱਡੀ ਉਦੋਂ ਡੇਗਦੀ ਜੇ ਪੁੱਤ ਵੈਲੀ ਬਣ ਜੇ।
ਤੁਹਾਡਾ ਕਰਤਾਰ ਰਮਲਾ ਜੀ ਕੋਲ ਜਾਣਾ ਆਉਣਾ ਲੱਗਿਆ ਰਹਿੰਦਾ ਸੀਗਾ?
ਮੇਰਾ ਕਰਤਾਰ ਰਮਲਾ ਜੀ ਕੋਲੇ ਜਾਣਾ ਆਉਣਾ ਲੱਗਾ ਰਹਿੰਦਾ ਸੀ। ਕਰਤਾਰ ਰਮਲੇ ਦੀ ਬਰਸ਼ੀ ਤੇ ਗੀਤ ਮੇਰਾ ਗਾਇਆ ਵਾ।
ਹੂੰ
ਉਹਦਾ ਘਰੇ ਬੁੱਤ ਬਣਿਆ ਵਾ ਸੀ, ਉਹਦੇ ਬੁੱਤ ਕੋਲੇ ਚੱਲੀ ਜਾਂਦਾ ਉਹ।
ਹੂੰ ਠੀਕ ਹੈ। ਤੇ ਊਂ ਕੋਈ ਰਮਲਾ ਜੀ ਨਾਲ ਤੁਹਾਡੀ ਕੋਈ ਪੁਰਾਣੀ ਗੱਲਬਾਤ, ਕੋਈ ਹਾਸੋ ਹੀਣੀ, ਕੋਈ ਯਾਦ ਜਿਹੜੀ?
ਰਮਲੇ ਦੇ ਨਾਲ ਹਾਂ, ਮੁੰਡਾ ਢੋਲਕ ਮਾਸਟਰ ਇੱਕ ਸ਼ੇਰਾ ਢਿੱਲਵਾਂ ਤੋਂ, ਅਸੀਂ ਰਮਲਾ ਸਾਹਿਬ ਕੋਲੇ ਗਏ ਸੀਗੇ ਤੇ ਰਮਲਾ ਸਾਹਿਬ ਨੂੰ ਫੋਨ ਆਇਆ ਸੀ ਆਸਟ੍ਰੇਲੀਆ ਚੋਂ।
ਹਾਂ। ਹੂੰ ਹੂੰ ਠੀਕ ਹੈ।
ਤੇ ਰਮਲਾ ਸਾਹਿਬ ਤੋਂ ਤਬਲੇ ਬਾਰੇ ਪੁੱਛੀ ਜਾਂਦੇ ਸੀ ਉਹ, ਤੇ ਰਮਲਾ ਸਾਹਿਬ ਗੱਲ ਕਰੀ ਜਾਂਦੇ, ਤਬਲੇ ਬਾਰੇ ਦੱਸੀ ਜਾਂਦਾ ਸੀ।
ਹੂੰ
ਪਰ ਜਦੋਂ ਸਾਨੂੰ ਦੇਖ ਲਿਆ ਉਹਨੇ, ਅਸੀਂ ਉਹਦਾ ਧੰਨਵਾਦ ਕਰਦੇ ਹਾਂ ਅੱਜ ਵੀ।
ਹੂੰ
ਜਦੋਂ ਸਾਨੂੰ ਦੇਖ ਲਿਆ, ਉਹਨਾਂ ਮੁੰਡਿਆਂ ਨੂੰ ਉਹਨੇ ਕਿਹਾ ਵੀ ਆ ਜਾਂਦਾ ਯਾਰ, ਹੁਣ ਤੁਹਾਨੂੰ ਜਿਹੜਾ ਕੁਛ ਰਹਿ ਗਿਆ ਉਹ ਮੈਂ ਤੁਹਾਨੂੰ ਬਾਅਦ 'ਚ ਦੱਸੂਗਾ, ਹੁਣ ਮੇਰੇ ਕੋਲੇ ਕੋਈ ਸੱਜਣ ਮਿੱਤਰ ਮੇਰੇ ਆ ਗਏ, ਹੁਣ ਮੈਂ ਇਹਨਾਂ ਨਾਲ ਗੱਲ ਕਰਨੀ ਹੈ।
ਹੂੰ
ਤੇ ਰਮਲਾ ਸਾਹਿਬ ਨੇ ਸਾਨੂੰ ਬਿਠਾਇਆ, ਮੈਂ ਉਹਦੇ ਪੈਰੀਂ ਹੱਥ ਲਾਏ।
ਠੀਕ ਹੈ। ਹੂੰ
ਰਮਲਾ ਸਾਹਿਬ ਅਸੀਂ ਫਿਰ ਮੈਂ ਕਿਹਾ ਜੀ ਮੈਂ ਸਕੂਲ ਨੂੰ ਸਾਂਭਣਾ ਜਾ ਕੇ।
ਹੂੰ
ਕੋਟਕਪੂਰੇ ਸੀ ਬॉयਜ਼ ਸਕੂਲ ਚ ਮੈਂ।
ਠੀਕ ਹੈ।
ਤੇ ਰਮਲਾ ਸਾਹਿਬ ਦਾ ਮੁੱਖ ਇਹੋ ਜਿਹਾ ਹੀ ਸੀਗਾ, ਉਹਨਾਂ ਦਾ ਬਹਿ ਜਾ ਬਹਿ ਜਾ, ਕੋਈ ਨਹੀਂ, ਸਕੂਲ ਕਿਤੇ ਚੱਲਿਆ ਨਹੀਂ, ਤੂੰ ਸਾਂਭ ਹੀ ਲੈਣਾ ਹੈ। ਤੇ ਮੈਂ ਤੈਨੂੰ ਐ ਨਹੀਂ ਭੇਜਣਾ, ਮੈਂ ਤੁਹਾਨੂੰ ਦੁੱਧ ਦੁੱਧ ਪਿਆ ਕੇ ਭੇਜੂ। ਰਮਲਾ ਸਾਹਿਬ ਨੇ ਜੱਗ ਦੁੱਧ ਦਾ ਤੱਤਾ ਕਰਕੇ ਲਿਆਂਦਾ, ਐਡਾ ਸਾਰਾ ਕੌਲਾ ਆ, ਕੋਈ ਲੱਡੂ ਤੇ ਸ਼ੱਕਰ ਪਾਰੇ ਲਿਆ ਭਰ ਕੇ ਇਹ, ਤੇ ਸਾਡੇ ਕੋਲੇ ਰੱਖ ਤੇ ਆਪ ਵੀ ਬਹਿ ਗਿਆ ਰਮਲਾ ਸਾਹਿਬ ਵੀ ਖਾਓ। ਹੁਣ ਮੈਂ ਤਾਂ ਇੱਕ ਲੱਡੂ ਖਾ ਕੇ ਮੈਂ ਕਿਹਾ ਜੀ ਮੈਂ ਤਾਂ ਬਸ। ਰਮਲਾ ਸਾਹਿਬ ਦੇ ਫਿਰ ਹਾਸੇ ਦੀਆਂ ਗੱਲਾਂ, ਉਹਨਾਂ ਯਾਰ ਆਪਣੇ ਬੁੜੇ ਦਾ ਥਾਲ ਥਾਲ ਲੱਡੂਆਂ ਦਾ ਖਾ ਜਾਂਦੇ ਸੀ, ਤੂੰ ਇੱਕ ਲੱਡੂ ਖਾ ਕੇ ਬਸ। ਮੈਂ ਜੀ ਮੇਰੇ ਤਾਂ ਇੱਕ ਹੀ ਲੰਘਿਆ, ਇੰਨਾ ਹੀ ਬਹੁਤ ਹੈ। ਤੇ ਇਹੋ ਜਿਹੀਆਂ ਗੱਲਾਂ ਪਤਾ ਰਮਲਾ ਸਾਹਿਬ ਨਾਲ ਕਰ ਲੈਂਦੇ ਸੀ, ਕਿ ਵੀ ਜਾ ਵੜਦੇ ਸੀ।
ਠੀਕ ਹੈ।
ਤੇ ਸੁਭਾਅ ਵਧ ਗਿਆ ਰਮਲਾ ਸਾਹਿਬ ਦਾ। ਤੇ ਕਈ ਵਾਰੀ ਸਟੇਜ ਸਟੂਜ ਤੇ ਪਤਾ ਵੀ ਨਹੀਂ ਹੁੰਦਾ ਵੀ ਬੋਲ ਵੀ ਜਾਂਦੇ ਸੀ।
ਹੂੰ ਹੂੰ ਸਹੀ ਹੈ।
ਜਾਣੀ ਹੋਣੀ ਸੀਗੀ ਉਹਦੇ ਕੋਲ ਮੇਰੀ।
ਚਲੋ।
ਉਹਦੀ ਬਰਸੀ ਤੇ ਵੀ ਗਿਆ ਮੈਂ, ਉਹਦੀ ਬੁੱਤ ਕੋਲੇ ਖੜ ਕੇ ਗੀਤ ਗਾਇਆ ਵਾ, ਉਹ ਮੇਰਾ ਚੱਲੀ ਜਾਂਦਾ ਚੈਨਲ ਤੇ।
ਤੁਹਾਡਾ ਮੋਬਾਈਲ ਨੰਬਰ ਕੀ ਹੈ ਜਿਹਦੇ ਤੇ ਮਤਲਬ ਦਰਸ਼ਕ ਆ ਤੁਹਾਨੂੰ ਚਾਹਣ ਵਾਲੇ ਆ ਜਿਹੜੇ ਸੰਪਰਕ ਕਰਨ, ਤੁਹਾਡੇ ਨਾਲ ਗੱਲਾਂ ਬਾਤਾਂ ਕਰਨ?
ਮੇਰਾ ਮੋਬਾਈਲ ਨੰਬਰ 8146500722, ਮਹਿਰਮ ਧਾਲੀਵਾਲ, ਪਿੰਡ ਵਾਂਦਰਡੋੜ।
ਠੀਕ ਹੈ।
ਹਾਂਜੀ।
ਦੋਸਤੋ, ਬਾਈ ਜੀ ਨੇ ਮਹਿਰਮ ਧਾਲੀਵਾਲ ਆ, ਇਹਨਾਂ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਦੇ ਦਿੱਤਾ ਆਪਾਂ, ਤਾਂ ਜਰੂਰ ਇਹਨਾਂ ਦੀ ਮਦਦ ਵੀ ਕਰਿਓ। ਪ੍ਰੋਗਰਾਮ ਵਗੈਰਾ ਤੁਹਾਡੇ ਏਰੀਏ 'ਚ ਹੁੰਦੇ ਆ ਕੋਈ ਛੋਟਾ ਵੱਡਾ, ਤਾਂ ਉੱਥੇ ਇਹਨਾਂ ਨੂੰ ਜਰੂਰ ਬੁਲਾਓ, ਇਹਨਾਂ ਦੀ ਕਲਾ ਨੂੰ ਪਿਆਰ ਦਿਓ। ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ Subscribe ਕਰ ਲਿਓ, ਪੇਜ ਨੂੰ ਫੋਲੋ ਕਰ ਲੈਣਾ। ਧੰਨਵਾਦ ਜੀ। ਧੰਨਵਾਦ ਜੀ ਤੁਹਾਡਾ ਜੀ।
ਧੰਨਵਾਦ ਬਾਈ ਤੁਹਾਡਾ।